ਆ ਚੱਕੋ ਆ ਨਿਮਰਤ, ਇਹਨਾਂ ਨੂੰ ਚੁਕਾਓ, ਇਹਨਾਂ ਨੂੰ ਚੁਕਾਓ ਜਿਹਨਾਂ ਨੇ ਖਰੀਦੀ।
ਹਾਂ, ਇਹ ਮਹਿੰਗਾ ਮਹਿੰਗਾ ਪੈਣਾ ਤੁਹਾਨੂੰ ਕੰਮ, ਮੇਰੀ ਸੁਣੋ ਗੱਲ। ਹਾਂ, ਇਹ ਬਹੁਤ ਮਹਿੰਗਾ ਪੈਣਾ ਸ਼ਾਹ ਜੀ ਤੁਹਾਨੂੰ।
ਕੋਈ ਗੱਲ ਨਹੀਂ, ਤੂੰ ਮਹਿੰਗੇ ਮੂੰਗੇ ਦਾ ਹਿਸਾਬ ਤਾਂ ਇਹਦਾ ਪਿੱਛੇ ਉਹਨੂੰ ਇਹਨੂੰ ਉਹਨੂੰ ਕੱਢਿਓ ਬਾਹਰ, ਪਹਿਲਾਂ ਕਰਾਇਓ ਦਰਸ਼ਨ, ਨੂੰ ਲਿਆਇਓ ਬਾਹਰ ਕੱਢ ਕੇ ਉਹਨੂੰ।
ਹਾਂ, ਤੁਹਾਨੂੰ ਦੱਸ ਗੱਲ ਮੈਂ, ਹਾਂ, ਬੜਾ ਮਹਿੰਗਾ ਪੈਣਾ ਤੁਹਾਨੂੰ ਕੰਮ ਇਹ। ਹਾਂ ਹਾਂ
ਇੱਥੇ ਮੈਂ ਪਬਲਿਕ ਦੇ ਸਾਹਮਣੇ ਦਿਖਾਊਂਗਾ ਤੈਨੂੰ।
ਹਾਂ ਹਾਂ, ਤੁਹਾਨੂੰ ਦੱਸੀ ਗੱਲ ਜੀ ਮੈਂ ਬਸ ਮੈਂ ਦੱਸਿਆ ਹੀ ਗੱਲ ਜੀ ਤੁਹਾਨੂੰ, ਮੈਂ ਦੱਸੀ, ਤੁਸੀਂ ਨਵੇਂ ਆਏ ਹੋ ਜੀ, ਪਤਾ ਨਹੀਂ ਤੁਹਾਨੂੰ।
ਤੂੰ ਮਹਿੰਗਾ ਮੂੰਗਾ ਬੋਲਦਾ ਕਿਹੜੇ ਹਿਸਾਬ ਨਾਲ? ਭੈਣੇ ਮੈਂ ਵੈਸੇ ਬਖਸ਼ ਦਿੰਦਾ, ਠੀਕ ਹੈ।
ਹਾਂਜੀ,
ਤੂੰ ਜਿਹੜੀਆਂ ਆਹ ਚਿੱਟੇ ਚੁੱਟੇ ਵਾਲੀਆਂ ਗੱਲਾਂ ਕੀਤੀਆਂ ਨਾ ਵੀ ਚਿੱਟੇ ਵਾਲੇ ਨਹੀਂ ਫਲਾਣੇ ਨਹੀਂ ਫੜਦੇ, ਮੈਂ ਕਿਸੇ ਨੂੰ ਨਹੀਂ ਬਖਸ਼ਦਾਗਾ, ਠੀਕ ਹੈ। ਮੈਂ ਜੜ ਤੋਂ ਪੱਟਦਾ ਹੁੰਦਾ ਆ। ਤੈਨੂੰ ਵਿਖਾਉਣਾ ਪਹਿਲਾਂ ਤੇਰਾ ਪਤੰਦਰ ਕੌਣ ਲੈ ਕੇ ਆਂਦਾ। ਤੁਹਾਨੂੰ ਮਾੜੀ ਮੋਟੀ ਸ਼ਰਮ ਨਹੀਂ?
ਕਿੰਨੇ ਲੋਕ ਮਰੀ ਜਾਂਦੇ ਆ, ਤਾਂ ਨਿਆਣਿਆਂ ਦੀ ਖੇਡ ਆ।
ਤੁਸੀਂ ਇਹਦੇ ਨਾਲ ਲੋਕ ਨਹੀਂ ਮਰਦੇ, ਇਹਦੇ ਨਾਲ ਲੋਕ ਨਹੀਂ ਮਰਦੇ। ਇਹਨੂੰ ਜਵਾਕਾਂ ਨੂੰ ਲੈ ਕੇ ਤੀਜੀ ਮੰਜ਼ਿਲ ਤੇ ਚੜਾਇਆ ਤੁਸੀਂ। ਮੈਂ ਦੇਣਾ ਸੀ ਪਰਚਾ ਇਹਦੇ ਇਕੱਲੇ ਪਿਓ ਤੇ, ਵੀ ਪਿਓ ਦੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ, ਮਾਂ ਦੀ ਜ਼ਿੰਮੇਵਾਰੀ ਜਿੰਨਾ ਤੂੰ ਬੋਲੀ ਹੈ ਨਾ, ਇਹਦੇ ਤੇ ਹੋ ਗਿਆ ਤਿੰਨ ਸੌ ਸੱਤ ਦਾ, ਤੇਰੇ ਤੇ ਤਿੰਨ ਸੌ ਸੱਤ ਦਾ, ਨਾਲ ਤੇਰੇ ਘਰ ਵਾਲੇ ਤੇ ਦੇਊਂਗਾ ਐਸੇ ਡੋਰ ਦੇ ਮਾਮਲੇ 'ਚ।
ਉਹ ਛੱਡੋ ਜੀ, ਕਰੀ ਛੱਡੋ ਤੁਸੀਂ ਪਰਚੇ।
ਤੁਹਾਡੇ 'ਚ ਪਤਾ ਨਹੀਂ ਕੀ ਬੋਲਦਾ ਹੈਗਾ। ਦੱਸੀ ਇਹਨੂੰ, ਇਹ ਕਾਹ 'ਚ ਫੜਿਆ ਤੈਨੂੰ?
ਚਿੱਟੇ 'ਚ ਫੜਿਆ ਜੀ।
ਚਿੱਟੇ ਨੂੰ ਫੜੀ ਜਾਓ, ਨਹੀਂ ਸਾਡਾ ਕੀ ਕਸੂਰ ਹੈ?
ਨਹੀਂ ਨਹੀਂ,
ਤੇ ਹੁਣ ਸਾਡਾ ਕੀ ਕਸੂਰ ਆ? ਭੋਰਾ ਭੋਰਾ ਜਵਾਕਾਂ ਨੇ ਖਰੀਦ ਲਏ, ਚਲੋ ਚੜਾਈ ਜਾਂਦੇ, ਸਾਨੂੰ ਨਾਲ ਐਵੇਂ ਘੜੀਸੀ ਫਿਰਦੇ।
ਕਸੂਰ ਤੁਹਾਡਾ ਇਹ ਹੈ ਵੀ ਜਿਹੜੀਆਂ ਚੀਜ਼ਾਂ, ਕਸੂਰ ਉਹ ਹੈ ਭੈਣੇ, ਜਿਹੜੀਆਂ ਚੀਜ਼ਾਂ ਬੈਨ ਆ, ਤੁਸੀਂ ਉਹ ਚੀਜ਼ਾਂ ਲੋਕਾਂ ਨੂੰ ਖਰੀਦ ਕੇ ਗੱਟਾ ਭਰਿਆ ਇਹਦੇ ਕੋਲੋਂ ਫੜ ਲਿਆ ਇਹਨੇ, ਤੇ ਨਿਆਣੇ ਲੋਕਾਂ ਦੇ ਗਲ ਵੜੋਗੇ ਤੁਸੀਂ।
ਉਹ ਨਿਆਣਿਆਂ ਨੇ ਖਰੀਦ ਲਏ, ਹੁਣ ਕੀ ਕਰ ਸਕਦੇ ਆ? ਹੁਣ ਵੇਚਣ ਵਾਲਿਆਂ ਦਾ ਕਸੂਰ ਆ, ਸਾਡਾ ਕੀ ਕਸੂਰ ਆ? ਸਾਨੂੰ ਛੱਡੋ ਭਰਾਵਾ, ਅਸੀਂ ਜਾਣਾ।
ਖਰੀਦਣ ਵਾਲਾ ਦਾ ਕੋਈ ਕਸੂਰ ਨਹੀਂ। ਤੁਹਾਡਾ ਜਵਾਕ ਭੋਰਾ ਪਰ ਜਵਾਕ ਥੋੜਾ ਹਾਈਟ ਇਹਦੇ ਚੋਂ ਖਰੀਦ ਕੇ ਲੈ ਕੇ ਆਏ ਨੇ, ਮਲੰਗ ਨੇ ਵੇਚਦੀ ਹਜੇ, ਕਹਿੰਦਾ ਸਾਡੀ ਪਹੁੰਚ ਬਹੁਤ।
ਉਹਨਾਂ ਨੂੰ ਫੜ ਲਓ ਤੁਸੀਂ, ਜਾਂ ਫੈਕਟਰੀਆਂ ਬਣੀਆਂ ਉਹਨਾਂ ਨੂੰ ਫੜ ਲਓ, ਬੰਦ ਕਰਾ ਦਿਓ ਫੈਕਟਰੀਆਂ ਜੀ ਤੁਸੀਂ।
ਇਹਨਾਂ ਨੂੰ ਰੋਕੋ।
ਤੂੰ ਫੈਕਟਰੀ ਤੱਕ ਹੀ ਲੈ ਕੇ ਜਾਏਂਗਾ, ਤੂੰ ਫੈਕਟਰੀ ਤੱਕ ਹੀ ਲੈ ਕੇ ਜਾਏਂਗਾ।
ਹਾਂਜੀ ਹਾਂਜੀ, ਫੈਕਟਰੀ ਬੰਦ ਕਰਾਓ। ਉਹ ਚਲੋ ਛੱਡੋ ਜੀ ਸਾਹਿਬ ਜੀ।
ਆ ਜਿਹੜੇ ਤੇਰੇ ਕੋਲੋਂ ਇੱਕ ਗੱਟੂ ਦੋ ਗੱਟੂ ਲੈ ਕੇ ਤੇਰੇ ਤੱਕ ਲਿਆਏ ਨਾ, ਹੁਣ ਤੂੰ ਉੱਥੇ ਲੈ ਕੇ ਜਾਏਂਗਾ ਜਿੱਥੋਂ ਤੁਸੀਂ ਤੇ ਤੂੰ ਤੇ ਤੇਰੇ ਪਿਓ ਨੇ ਖਰੀਦ।
ਹਾਂ ਹਾਂਜੀ ਹਾਂਜੀ
ਆ
ਹਾਂ, ਉੱਥੇ ਨਹੀਂ ਤੁਸੀਂ ਪਹੁੰਚ ਸਕਦੇ
ਆ
ਦੱਸੀ ਮਾੜਾ ਜਿਹਾ ਇਹਨੂੰ,
ਜੀ।
ਇੱਕ ਫੈਕਟਰੀ ਦਾ ਖੜੀ ਹੈ।
ਹਾਂ, ਉੱਥੇ ਨੀ ਤੁਸੀਂ ਜਾਂਦੇ।
ਹਾਂ ਦੱਸੀ ਮਾੜਾ ਜਿਹਾ ਇੱਧਰ ਪੁੱਛ ਪਹਿਲਾਂ ਮਾੜਾ ਜਿਹਾ ਇਹਨੂੰ, ਦੱਸੀ ਮਾੜਾ ਜਿਹਾ ਕਾਹ 'ਚ ਫੜਿਆ ਤੈਨੂੰ। ਇਹ ਇਹਦਾ ਤੇ ਇਹਦਾ ਵਹਿਮ ਹੈ ਵੀ ਇਹ ਚਿੱਟੇ ਵਾਲਾ ਤਾਂ ਫੜਦੇ ਨਹੀਂ ਤੁਸੀਂ। ਤੂੰ ਕੀ ਕਰਦਾ ਦੱਸੀ?
ਚਿੱਟੇ 'ਚ ਫੜਿਆ ਜੀ, ਮਾੜਾ ਮੋਟਾ ਵੇਚਦਾ ਸੀ ਜੀ।
ਮੈਂ ਜੇ ਦੁਬਾਰਾ ਮੇਰੀ ਪੈ ਗਈ ਨਾ ਅੱਗੇ, ਸ਼ਾਇਦ ਚਪੇੜਾਂ ਨਾਲ ਤੇਰਾ ਮਾਨ
ਨਹੀਂ ਜੀ,
ਜਿਹੜੇ ਵੀਰ ਜੀ ਖਾਣ
ਤਾਨ ਸਹੀ ਹੋਇਆ ਨਹੀਂਗਾ।
ਨਹੀਂ
ਪੀਣ ਵਾਲੇ ਉਹਨਾਂ ਨੂੰ ਤੁਸੀਂ ਫੜਦੇ ਆ, ਜਿਹੜੇ ਵੇਚਦੇ ਤਾਂ ਤੋਂ, ਹਾਂ, ਜਿਹੜੇ ਤਾਂ ਤੋਂ ਲਿਆਉਂਦੇ ਉਹਨਾਂ ਨੂੰ ਨਹੀਂ ਤੁਸੀਂ ਫੜਦੇ।
ਤੇਰਾ ਮੂੰਹ ਬੰਦ ਕਰਦਾ ਮੈਂ, ਤੂੰ ਪਤਾ ਮੈਂ ਤੇਰਾ ਮੂੰਹ ਬੰਦ ਕਰਦਾ, ਮੈਂ ਤੇਰਾ ਮੂੰਹ ਬੰਦ ਕਰਦਾ। ਆ ਕੱਢੀ ਮਾੜਾ ਜਿਹਾ ਓਏ, ਆ ਖਾਣ ਪੀਣ ਵਾਲਾ ਵਿਖਾਉਣਾ ਮੈਂ ਤੈਨੂੰ। ਆ ਤੂੰ ਤੁਸੀਂ ਸਾਰਾ ਟੱਬਰ ਸਾਰੀ ਉਮਰ ਖਾ ਕੇ ਵਿਖਾਇਓ ਇਹਨਾਂ। ਆ ਕੱਢੀ, ਤੇਰੇ ਮੇਰੇ
ਨਾ ਜੀ, ਕਾਹਨੂੰ ਜੀ ਤੁਸੀਂ।
ਬਾਹਰ।
ਮੇਰੀ ਦੁਬਾਰਾ ਪੈ ਗਈ ਨਾ, ਤੇਰੀ ਧੌਣ ਟੁੱਟ ਜਾਣੀ। ਆ ਵੇਖੀ ਕੀ ਹੈ
ਨਹੀਂ, ਸਾਨੂੰ ਤਾਂ ਕੋਈ ਪਤਾ ਨਹੀਂ ਕੀ ਹੈ ਜੀ, ਅਸੀਂ ਕੀ ਲੈਣਾ ਤੋਂ
ਯਾਰ, ਤੂੰ ਤੈਨੂੰ ਨਹੀਂ ਪਤਾ। ਤੁਸੀਂ
ਤੁਸੀਂ ਹੁਣ ਤਾਂ ਕਹਿ ਕੇ ਹਟਿਓ ਵੀ ਚਿੱਟੇ ਵਾਲੇ ਨਹੀਂ
ਕੀ ਲੈ ਕੇ ਤੇ
ਇੰਨਾ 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 ਤੁਹਾਡੇ ਘਰ ਦਾ ਕੋਈ ਜੀ ਇੰਨਾ ਲਾ ਲਊ ਇੱਕ ਦਿਨ ਚ, ਸਾਲ ਚ, ਦੋ ਸਾਲਾਂ
ਫੜਦੇ।
ਸਾਨੂੰ ਤਾਂ ਇਹ ਨਹੀਂ ਪਤਾ ਕੀ ਹੈ ਜੀ ਕੀ ਨਹੀਂ।
ਚ?
ਚੱਲ ਸਾਨੂੰ ਵੀਰ ਜੀ ਜਾਣ ਦੇ ਸਾਡਾ।
ਤੁਹਾਨੂੰ ਜਾਣ ਦੇਊਂਗਾ ਪਰ ਭੇਜੂੰਗਾ ਸੁਧਾਰ ਘਰ ਤੁਹਾਨੂੰ ਮੈਂ, ਠੀਕ ਹੈ? ਕਿੰਨੇ ਬੰਦੇ ਨੂੰ ਸਪਲਾਈ ਦਿੰਦਾ ਉਹਨਾਂ ਦੱਸੀ?
ਪੰਦਰਾਂ ਵੀਹ ਬੰਦੇ
ਆਹ ਕਿੰਨੇ ਦਾ ਹੋਊ? ਘੱਟੋ ਘੱਟ ਗਏ ਬੰਦੇ ਦਾ ਹੋਊਗਾ ਹੋਊਗਾ ਸੌ ਡੇਢ ਸੌ ਬੰਦੇ ਦਾ।
ਜ਼ਿਆਦੇ ਹੈ ਜੀ।
ਇਹ ਪੰਜਾਹ ਪੰਜਾਹ ਲੱਖ ਦਾ ਚਿੱਟੇ ਵੇਚਦੇ ਆ, ਸਾਡੀ ਸਾਢੇ
ਲੈ
ਹਾਂ ਤੇ ਚਿੱਟੇ ਤੋਂ ਤੁਸੀਂ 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 ਆਹ ਚਿੱਟੇ ਤੋਂ ਘੱਟ ਹੈ ਯਾਰ, ਜਿਹਨੇ ਤੁਰੇ ਜਾਂਦੇ ਬੰਦੇ ਦੀ ਧੌਣ ਵੱਢ ਦੇਣੀ ਹੈ।
ਪੰਜ ਸੌ ਦੀ ਡੋਰ ਨਹੀਂ ਤੁਸੀਂ ਡਰਦੇ। ਹਾਂ, ਸਾਢੇ ਪੰਜ ਸੌ ਦੀ ਡੋਰ ਨਹੀਂ ਲੜਦੇ ਤੁਸੀਂ, ਸਾਢੇ ਪੰਜ ਸੌ ਦੀ ਡੋਰ।
ਇਹਨੂੰ ਪਾ ਜੇਬ ਚ ਆਪਣੇ ਕੋਲੇ ਰੱਖ,
ਹਾਂ, ਪੰਜਾਹ ਪੰਜਾਹ ਲੱਖ ਵਾਲਿਆਂ ਨੂੰ ਫੜਦੇ ਹੋ ਤੁਸੀਂ ਤੇ ਪੰਜ ਸੌ ਦੀ ਡੋਰ ਵਾਲੇ ਡਰਦੇ ਨਹੀਂ ਤੁਸੀਂ।
ਇਹਨੂੰ ਗੱਡੀ 'ਚ ਬਿਠਾਓ ਇਹਨੂੰ। ਚੱਲ ਭੈਣੇ,
ਚੱਲ ਆਇਆ ਬੈਠ ਗੱਡੀ।
ਮੈਨੂੰ ਤਾਂ ਜਾਣ
ਆ ਚੱਕੋ ਨਾਲ, ਆ ਨਾਲ ਚੱਕੋ।
ਮਹਿੰਗਾ ਮੈਨਾ ਜੀ ਤੁਹਾਨੂੰ ਕੰਮ
ਉਹ ਤੂੰ ਮਹਿੰਗੇ ਮੂੰਗੇ ਦੇ ਛੱਡ ਯਾਰ, ਮੈਂ ਬਥੇਰੇ ਮਹਿੰਗੇ ਵੇਖੇ ਤੇਰੇ ਵਰਗੇ। ਉਧਰ ਬੈਠ ਚੱਲ ਗਏ ਤੂੰ।
ਯਾਰ, ਛੁਡਾ ਦਿਓ ਮੈਨੂੰ ਯਾਰ।
ਕਿਤੇ ਹੋਰ ਹੀ ਹੋਊ।
ਉਹ ਤੂੰ ਡਿਊਟੀਆਂ ਡਾਟੀਆਂ ਵੇਂਦਾ ਜਾਈ। ਇਹਨੂੰ ਪਿੱਛੇ ਬਿਠਾਓ ਇਹਨਾਂ ਨੂੰ, ਲੰਘ ਜਾਓ ਪਿੱਛੇ, ਬਰਾਤ ਆਇਓ।
ਚੱਲ ਤੂੰ ਹੀ ਪਿੱਛੇ ਬਹਿ ਜਾ।
ਇਹਨੂੰ ਲੰਘਾ ਪਿੱਛੇ ਚਿੱਟੇ ਵਾਲੇ ਨੂੰ,
ਚੱਲ ਬੈਠ।
ਕੋਈ ਨਹੀਂ, ਅੱਜ ਅੱਜ ਸ਼ਾਮ ਤੱਕ ਤੁਹਾਡੀ ਸ਼ੂਟ ਨੂੰ ਸ਼ਹਿਰ ਹੋ ਜੀ।
ਤੂੰ ਪਿੱਛੇ ਲੰਘ ਜਾ ਓਏ ਨਸ਼ੇੜੀਆ।
ਆ ਪਿੱਛੇ ਰੱਖੋ ਜਾਮਾ ਤਾਂ ਮਾਂ ਦਾ।
ਆ ਫੜਾਓ ਇਹਨਾਂ ਨੂੰ।
ਇਹ ਸਾਰਾ ਸ਼ਹਿਰ ਆਊਗਾ ਜੀ ਹੁਣ ਥਾਣੇ ਮੇਰੇ ਮਗਰ।
ਉਹ ਸ਼ਹਿਰ ਛੱਡ, ਸਾਰਾ ਪੰਜਾਬ ਆ ਜੇ, ਮੈਂ ਛੱਡਣ ਲੱਗਿਆ।
ਤੁਹਾਨੂੰ ਦੱਸੀ ਹੈ ਨਾ ਮੈਂ ਜੀ, ਸਾਰੇ ਪੱਤਰਕਾਰ ਆ ਜਾਣੇ ਹੁਣੇ ਮਗਰ ਮੇਰੇ, ਸਾਰਾ ਸ਼ਹਿਰ ਆਊਗਾ ਹੁਣ।
ਜਾਂਦਿਆਂ ਸਾਰ ਪਰਚੇ ਤਿੰਨ ਸੌ ਸੱਤ ਦੇ ਠੋਕ ਕੇ ਤੁਹਾਡੇ ਤੇ। ਉਹ ਆ ਕਿਹੜਾ ਨੇ ਗੱਡੀ ਮੂਹਰੇ ਲਾਤੀ ਬੇਵਕੂਫ ਨੇ।
ਇਹ ਚਲਾਉਣੀ ਨਹੀਂ ਆਉਂਦੀ, ਕੌਣ ਹੈ ਇਹ?
ਉਹ ਪਤਾ ਨਹੀਂ ਕੌਣ ਆ, ਨਾਲੇ ਉਹਨੂੰ ਪਤਾ ਪੁਲਿਸ ਦੀ ਗੱਡੀ ਦੱਸ।
ਮੂਹਰੇ ਲਾ ਲਈ ਜੀ ਜਾ ਕੇ।
ਕੋਈ ਗੱਲ ਨਹੀਂ, ਉਹ ਯਾਰ ਤੂੰ ਗੱਡੀ ਮੂਹਰੇ ਲਾਤੀ, ਤੈਨੂੰ ਪਤਾ ਨਹੀਂ ਲੱਗਿਆ?
ਨਿੱਕੇ ਬਾਹਰ ਆ।
ਸ਼ੀਸ਼ਾ ਨਾ ਖੋਲੀ, ਬਾਰੀ ਨਾ ਖੋਲੀ ਗੱਡੀ ਦੀ। ਕੌਣ ਹੋ ਤੁਸੀਂ?
ਤੁਸੀਂ ਤਾਂ ਜਾਣਨਾ ਨਹੀਂ ਚਾਹੁੰਦੇ ਮੈਂ ਕੌਣ ਆ, ਤੇ ਫਿਰ ਪੁੱਛ ਕਿਉਂ ਰਹੇ ਹੋ?
ਮੈਂ ਬਿਲਕੁਲ ਨਹੀਂ ਜਾਣਨਾ ਚਾਹੁੰਦਾ।
ਸਾਡਾ ਬੰਦਾ ਨਹੀਂ ਜਾਣਾ ਚਾਹੀਦਾ ਥਾਣੇ, ਨਹੀਂ ਜਾਣਾ ਚਾਹੀਦਾ ਥਾਣੇ।
ਬੰਦਾ ਲੈ ਚੱਲਿਆ ਮੈਂ। ਕੋਈ ਦੁਨੀਆ ਦੀ ਪਾਵਰ ਇਹਨੂੰ ਗੱਡੀ ਚੋਂ ਲਾ ਨਹੀਂ ਸਕਦੀ ਮੇਰੀ ਚੋਂ।
ਕੀ ਉਹਨੇ ਬੰਦਾ ਮਾਰਦਾ? ਕੀ ਕੀਤਾ ਉਹਨੇ?
ਬੰਦਾ ਮਾਰਨ ਤੋਂ ਘੱਟ ਹੈ? ਜਿਹੜੇ ਲੋਕਾਂ ਦੇ ਗਲ ਵੱਢੇ ਜਾਂਦੇ ਆ, ਪੰਛੀਆਂ ਦੇ ਖੰਭ ਕੱਟੇ ਜਾਂਦੇ, ਪੈਰ ਕੱਟੇ ਜਾਂਦੇ, ਪਸ਼ੂਆਂ ਦੀਆਂ ਜਾਨਵਰਾਂ ਦੀਆਂ ਗਰਦਨਾਂ ਕੱਟੀਆਂ ਜਾਂਦੀਆਂ ਚਾਈਨਾ ਡੋਰ ਦੇ ਨਾਲ, ਉਹ ਬੰਦੇ ਮਾਰਨ ਤੋਂ ਘੱਟ ਹੈ?
ਹੂੰ ਉਹ ਯਾਰ ਇਹ ਮਾਰਦਾ ਜਾ ਕੇ, ਇਹ ਮਾਰਦਾ ਜਾ ਕੇ,
ਤੁਹਾਨੂੰ ਪਤਾ ਨਹੀਂ ਇਸ ਗੱਲ ਦਾ? ਕੌਣ ਇਹ ਵੇਚਦਾ? ਉਹ ਪਿ- ਪਿੱਛੇ ਗੱਟਾ ਇਹਦਾ
ਐ ਐਵੇਂ ਪਾ ਦੇਣਾ ਬੰਦਾ ਫੜੋ ਤੇ ਨਾ ਪਾ ਦੋ ਹੈ।
ਨਾ ਨਹੀਂ ਪਤਾ ਕਿੰਨੀ ਫੜੀ ਤੇਰੇ ਕੋਲੋਂ, ਕਿੰਨੇ ਕਿੰਨੇ ਗੱਟੂ ਹੈ ਗੱਟੇ ਦੇ ਵਿੱਚ?
ਰਾਜੂ ਆਪਣੀ ਨਹੀਂ ਹੈ ਤਾਂ ਕਿਸੇ ਹੋਰ ਦੀ
ਉਹ ਯਾਰ ਮੈਂ ਚਪੇੜਾ ਮਾਰ ਕੇ ਧੌਣ ਹਲਾ ਦੂੰ ਮੈਂ ਤੇਰੀ, ਸੁਣ ਗਿਆ?
ਜੀ, ਆਪਣੀ ਨਹੀਂ ਹੈਗੀ, ਕਿਸੇ ਹੋਰ ਦੀ ਹੈ।
ਸਰਦਾਰ ਜੀ ਮੇਰੀ ਗੱਲ ਸੁਣੋ, ਮੈਨੂੰ ਕੋਈ ਆਪਦੀ ਪਾਵਰ ਦੱਸਣ ਦੀ ਲੋੜ ਨਹੀਂ, ਕੁਛ ਨਹੀਂ ਕਰਨ ਦੀ ਲੋੜ, ਠੀਕ ਹੈ?
ਅੱਛਾ
ਠੀਕ ਹੈ, ਤੁਸੀਂ ਪਹਿਲੀ ਵਾਰ ਮੈਨੂੰ ਮਿਲ ਰਹੇ ਹੋ। ਜਦੋਂ ਤੱਕ ਮੇਰੀ ਜੁਆਇਨਿੰਗ ਇਸ ਥਾਣੇ ਦੇ ਵਿੱਚ ਹੈ, ਨਾ ਕੋਈ ਚਿੱਟਾ, ਨਾ ਕੋਈ ਚਾਈਨਾ ਡੋਰ, ਨਾ ਕੋਈ ਕੁਛ ਨਹੀਂ, ਨਾ ਜੂਆ, ਨਾ ਸੱਟਾ, ਕੁਛ ਨਹੀਂ ਚੱਲਣਾ ਗਾ।
ਹੂੰ ਬਾਹਰ ਤਾਂ ਆਓ, ਆਪਾਂ ਗੱਲ ਕਰ ਲੈਨੇ ਆ।
ਕੋਈ ਬਾਹਰ ਨਹੀਂ ਆਉਣਾਗਾ, ਮੇਰੇ ਕੋਲ ਇੰਨਾ ਟਾਈਮ ਨਹੀਂਗਾ।
ਮੇਰੇ ਆਓ ਆਓ ਤਾਂ ਸਹੀ।
ਮੈਂ ਨਹੀਂ ਨਹੀਂ ਬਿਲਕੁਲ ਨਹੀਂ। ਹਾਂ ਦੱਸੋ,
ਉਹ ਯਾਰ ਆ ਜਾਓ ਆ ਜਾਓ ਆ ਜਾਓ
ਹਾਂ ਬੋਲੋ।
ਆ ਜਾਓ, ਆਪਾਂ ਇੱਧਰ ਹੋ ਕੇ ਗੱਲ ਕਰ ਲੈਨੇ ਆ।
ਨਹੀਂ ਨਹੀਂ ਕੋਈ ਉਧਰ ਉਧਰ ਕੋਈ ਗੱਲ ਨਹੀਂ ਕਰਨੀ ਛੋਟੇ ਵੀਰ, ਮੈਨੂੰ ਗੱਲ ਦੱਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹ ਯਾਰ ਮੈਂ ਕੀ ਕਹਿਣਾ ਚਾਹੁੰਦਾ, ਤੂੰ ਬੰਦਾ ਛੱਡ ਦੇ, ਕੀ ਚਾਹੀਦਾ ਤੂੰ ਐ ਦੱਸ ਦੇ।
ਤੂੰ ਤੜ ਤੂੰ ਤੜਾਕ ਵਾਲੀ ਭਾਸ਼ਾ ਮੇਰੇ ਨਾਲ ਨਹੀਂ ਵਰਤਣੀ, ਧਿਆਨ ਰੱਖਣਾ ਇਸ ਗੱਲ ਦਾ।
ਉਹ ਜਨਾਬ, ਮੈਂ ਤਾਂ ਜਨਾਬ ਕਹਿ ਕੇ ਨਹੀਂ ਗੱਲ ਕਰੀ ਸੀ, ਕਰੀ ਸੀ ਨਾ ਜਨਾਬ ਕਹਿ ਕੇ।
ਜਨਾਬ ਕਹਿ ਕੇ ਕਰੀਏ ਤੁਸੀਂ, ਮੈਂ
ਫੇਰ
ਫਿਰ ਤੁਹਾਨੂੰ ਤੁਹਾਨੂੰ ਕਿਸੇ ਨੇ ਅੱਜ ਤੱਕ ਇਹ ਨਹੀਂ ਦੱਸਿਆ ਕਿ ਜਿੱਥੇ ਧਰਮ ਸਿੰਘ ਬਰਾੜ ਲੱਗਿਆ ਉੱਥੇ ਚੀਜ਼ਾਂ ਨਹੀਂ ਚੱਲਦੀਆਂ, ਨਾ ਕੋਈ ਫਰਮਾਇਸ਼, ਨਾ ਕੋਈ ਸਿਫਾਰਿਸ਼, ਨਾ ਕੋਈ ਦੋ ਨੰਬਰ ਦਾ ਧੰਦਾ।
ਉਹ ਬਹੁਤ ਆਏ ਇੱਥੇ ਤੇਰੇ ਵਰਗੇ ਧਰਮ ਸਿੰਘ ਬਥੇਰੇ ਆਏ ਆ, ਸਾਡੇ ਨਾਲ ਵਾਹ ਪੈ ਕੇ ਹੀ ਰਹਿੰਦਾ। ਮੰਡੀ 'ਚ ਅਸੀਂ ਰਹਿੰਦੇ ਆ, ਤੁਸੀਂ ਤਾਂ ਕੁਛ ਸਮੇਂ ਰਹਿਣਾ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ ਕਿਸੇ ਦੇ ਸ਼ਬਦਾਂ 'ਚ।
ਹਾਂ
ਇਹਦੇ ਤੇ ਵੀ ਤਿੰਨ ਸੌ ਸੱਤ ਦੇ ਨਾਲ ਡੋਰ ਵੇਚਣ ਵਾਲੇ ਤੇ ਖਰੀਦਣ ਵਾਲੇ ਤੇ ਵੀ ਤਿੰਨ ਸੌ ਸੱਤ ਦਾ।
ਟਲਦਾ ਨਹੀਂ, ਮਤਲਬ ਗੱਲ ਨਹੀਂ ਮੰਨਣੀ।
ਗੱਲ ਮੈਂ ਕਹਿੰਦਾ ਜੇ ਜ਼ਿਆਦਾ ਕਰੋਗੇ ਤੇ ਮੈਂ ਇੱਕ ਸੌ ਵੀਹ ਵੀ ਤੁਹਾਡੇ ਤੇ ਠੋਕ ਦੇਣੀ ਮਾੜੇ ਬੰਦੇ ਦੀ ਮਦਦ ਕਰਨ 'ਚ, ਠੀਕ ਹੈ?
ਅੱਛਾ ਅੱਛਾ, ਉਹ ਦੋ ਮਹੀਨੇ ਦਾ ਕੰਮ ਹੁੰਦਾ, ਬੰਦਾ ਆਪਦੀ ਦੁਕਾਨਦਾਰੀ ਕਰ ਰਿਹਾ, ਕੀ ਕਰ ਰਿਹਾ ਹੈਗਾ।
ਮੈਂ ਚੱਲਿਆ, ਮੇਰੇ ਥਾਣੇ ਨਾ ਜੀ। ਦੁਕਾਨਦਾਰੀ ਜ਼ਰੂਰੀ ਚਾਈਨਾ ਡੋਰ ਵੇਚ ਕੇ ਦੁਕਾਨਦਾਰੀ ਹੁੰਦੀ ਹੈ? ਤੁਹਾਨੂੰ ਪੰਜਾਬੀ 'ਚ ਕਹਤਾ, ਮੇਰੇ ਭੁੱਲ ਭੁਲੇਖੇ ਮੇਰੇ ਥਾਣੇ ਨਾ ਬੈਠੋ, ਠੀਕ ਹੈ?
ਅੱਛਾ ਅੱਛਾ, ਬੰਦਾ ਥਾਣੇ ਜਾਣ ਤੋਂ ਪਹਿਲਾਂ ਬੰਦਾ ਬਾਹਰ ਆ ਜਾਣਾ, ਵੇਖ ਲਾ ਤੇਰੀ ਆਕੜ ਨਹੀਂ ਰਹਿਣੀ ਫਿਰ।
ਮੈਂ ਜਾਂਦਿਆਂ ਸਾਰ ਪਰਚੇ ਕੱਟਣੇ ਨੇ ਤਿੰਨ ਸੌ ਸੱਤ। ਤੂੰ ਮੈਂ ਤੈਨੂੰ ਜੇ ਤੇਰਾ ਥਾਣੇ ਪੈਰ ਪੈ ਗਿਆ ਨਾ, ਜੇ ਤੇਰਾ
ਮੈਨੂੰ ਆਉਣ ਦੀ ਲੋੜ ਨਹੀਂ ਥਾਣੇ, ਅੱਜ ਤੱਕ ਮੈਂ ਨਹੀਂ ਥਾਣੇ ਆਇਆ, ਥਾਣਾ ਮੇਰੇ ਕੋਲੇ ਆਉਂਦਾ।
ਜੇ ਤੇਰਾ ਰੈਫਰੈਂਸ ਦੇ ਕੇ ਕਿਸੇ ਦਾ ਫੋਨ ਵੀ ਆ ਗਿਆ ਮੈਨੂੰ, ਇੱਕ ਸੌ ਵੀਹ ਵੀ ਤੇਰੇ ਤੇ ਨਾਲ ਤੇ ਮੈਨੂੰ ਧਰਮ ਸੋ ਬਰਾੜ ਨਾ ਜਿਹਦਾ ਮਰਜ਼ੀ।
ਅੱਛਾ, ਕਿਸੇ ਕਿਸੇ ਦਾ ਵੀ ਫੋਨ ਆ ਗਿਆ, ਤੂੰ ਛੱਡਣ ਆਉਣਾ ਘਰੇ ਇਹਨੂੰ, ਭੁਲੇਖੇ 'ਚ ਨਾ ਰਹਿ ਜਿਓ, ਛੱਡਣ ਆਉਂਗੇ। ਆ ਸਾਰੀ ਟੀਮ ਸੁਣਦੀ ਆ ਤੁਹਾਡੀ।
ਸੁਧਾਰ ਘਰ ਨਾ ਵੇਖ ਲਈ, ਸੁਧਾਰ ਘਰ ਨਾ ਵੇਖ ਲਈ, ਤੈਨੂੰ ਪਤਾ ਨਹੀਂ ਮੈਂ ਕੌਣ।
ਫਿਰ ਤੂੰ ਇੱਕ ਵਾਰੀ ਜਾ, ਤੂੰ ਥਾਣੇ ਵਾਲੇ ਰਾਹ ਤੁਰ, ਤੈਨੂੰ ਮੈਂ ਦੱਸਾਂ।
ਚਲੋ ਦਿਮਾਗ ਖਰਾਬ ਇਹਨਾਂ ਲੋਕਾਂ ਦੇ।
ਹੈਲੋ, ਉਹ ਮੈਂ ਕਰਦਾ ਗੱਲ, ਭੇਜ ਦੋ ਬੰਦਾ ਚੱਕਿਆ ਇਹਨਾਂ ਨੇ, ਥਾਣੇ ਲੈ ਕੇ ਚੱਲੇ ਆ। ਇਹਨਾਂ ਨੂੰ ਪਤਾ ਨਹੀਂ ਮੇਰੀ ਪਾਵਰ ਦਾ। ਹਾਂ ਬਸ ਠੀਕ ਹੈ, ਮੈਨੂੰ ਮੇਰੇ ਜਾਣ ਤੋਂ ਪਹਿਲਾਂ ਦਸ ਮਿੰਟ ਦਾ ਰਾਹ ਤੇ ਬੰਦਾ ਮੈਨੂੰ ਮੇਰੇ ਕੋਲੇ ਚਾਹੀਦਾ। ਵੇਖਦਾ ਮੈਂ ਕਿਵੇਂ ਲੈ ਕੇ ਜਾਂਦਾ ਹੈ।